ਤੇ ਲੋ ਦੋਸਤੋ, ਇੱਕ ਆਖਰੀ ਖਬਰ ਹੈ, ਬੜੀ ਇੰਟਰਸਟਿੰਗ ਹੈ। ਭੁੱਖ ਨੂੰ ਦੂਰ ਕਰਨ ਦੇ ਲਈ ਮਾਰੇ ਜਾਣਗੇ ਹਾਥੀ। ਅਫਰੀਕੀ ਦੇਸ਼ ਜ਼ਿੰਬਾਬਵੇ ਦੇ ਅਧਿਕਾਰੀਆਂ ਨੇ ਆਪਣੇ ਭੁੱਖੇ ਲੋਕਾਂ ਨੂੰ ਭੋਜਨ ਮੁਹੱਈਆ ਕਰਵਾਉਣ ਦੇ ਲਈ ਹਾਥੀਆਂ ਨੂੰ ਮਾਰਨ ਦਾ ਫੈਸਲਾ ਕਰ ਲਿਆ। ਜੰਗਲਾਤ ਅਧਿਕਾਰੀਆਂ ਨੇ ਦੋ ਸੌ ਹਾਥੀਆਂ ਨੂੰ ਕਤਲ ਕਰਨ ਤੇ ਉਹਨਾਂ ਦਾ ਮਾਂਸ ਲੋਕਾਂ ਦੇ ਵਿੱਚ ਵੰਡਣ ਦੀ ਇਜਾਜ਼ਤ ਦਿੱਤੀ ਹੈ। ਇਸ ਫੈਸਲੇ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿੰਬਾਬਵੇ ਪਾਰਕਸ ਅਤੇ ਜੰਗਲੀ ਜੀਵ ਅਥਾਰਟੀ ਦੇ ਬੁਲਾਰੇ ਤਿਨਾਸ਼ੇ ਫਰਾਵੋ ਨੇ ਸੀ ਐਨ ਐਨ ਨੂੰ ਦੱਸਿਆ ਕਿ ਦੇਸ਼ ਦੀ ਲਗਭਗ ਅੱਧੀ ਆਬਾਦੀ ਗੰਭੀਰ ਭੁੱਖਮਰੀ ਦੇ ਖਤਰੇ ਦਾ ਸਾਹਮਣਾ ਕਰ ਰਹੀ ਹੈ। ਅਸੀਂ ਦੋ ਸੌ ਹਾਥੀਆਂ ਨੂੰ ਮਾਰਨ ਦਾ ਫੈਸਲਾ ਲਿਆ ਹੈ। ਫਰਾਬੋ ਨੇ ਕਿਹਾ ਕਿ ਜ਼ਿੰਬਾਬਵੇ ਦੇ ਵਿੱਚ ਹਾਥੀਆਂ ਦੀ ਆਬਾਦੀ ਚੁਰਾਸੀ ਹਜ਼ਾਰ ਤੋਂ ਵੱਧ ਹੈ। ਇਹ ਬੋਤਸਵਾਨਾ ਤੋਂ ਬਾਅਦ ਵਿਸ਼ਵ ਪੱਧਰ ਤੇ ਦੂਜੀ ਸਭ ਤੋਂ ਉੱਚੀ ਸੰਖਿਆ ਦੱਸੀ ਗਈ ਹੈ। ਅਸੀਂ ਲੋਕਾਂ ਦੀ ਜਾਨ ਬਚਾਉਣ ਦੇ ਲਈ ਹਾਥੀਆਂ ਨੂੰ ਮਾਰ ਰਹੇ ਹਾਂ। ਚਾਰ ਦਹਾਕਿਆਂ ਦੇ ਵਿੱਚ ਦੇਸ਼ ਦੇ ਸਭ ਤੋਂ ਭਿਆਨਕ ਸੋਕੇ ਦੇ ਕਾਰਨ ਪੈਦਾ ਹੋਈ ਭੋਜਨ ਅਸੁਰੱਖਿਆ ਦੇ ਨਾਲ ਨਜਿੱਠਣ ਦੇ ਲਈ ਅਧਿਕਾਰੀਆਂ ਨੇ ਜੰਗਲੀ ਜੀਵਾਂ ਨੂੰ ਮਾਰਨ ਦਾ ਫੈਸਲਾ ਲਿਆ ਹੈ। ਹਾਲਾਂਕਿ ਇਸ ਦੇ ਲਈ ਸਰਕਾਰ ਨੂੰ ਜਾਨਵਰਾਂ ਦੇ ਅਧਿਕਾਰਾਂ ਦੇ ਕਾਰਕੁਨਾਂ ਤੇ ਸੰਭਾਲਵਾਦੀਆਂ ਦੀ ਆਲੋਚਨਾ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਪਰ ਭਾਈ ਇੰਨੇ ਮੁਲਕ ਨੇ ਕਿ ਇਹਨਾਂ ਬੱਚਿਆਂ ਬੰਦਿਆਂ ਨੂੰ ਬਚਾ ਨਹੀਂ ਸਕਦੇ, ਕਿ ਦੋ ਸੌ ਹਾਥੀਆਂ ਨੂੰ ਮਾਰਨ ਦੀ ਜ਼ਰੂਰਤ ਕਾਹਦੀ ਹੈ? ਇੰਨਾ ਮੁਲਕਾਂ ਦੇ ਵਿੱਚ ਅਨਾਜ ਹੈ, ਕੁਝ ਦਾਨ ਦੂਨ ਕਰ ਦਿਓ ਸਰਕਾਰੋ ਕਿ ਇਹਨਾਂ ਦੀ ਜਾਨ ਵੀ ਬਚਾਈ ਜਾ ਸਕਦੀ ਹੈ, ਹਾਥੀਆਂ ਨੂੰ ਜਿਉਂਦੇ ਰਹਿਣ ਦਿਓ। ਕਿ ਇੰਨਾ ਅਨਾਜ ਤੁਸੀਂ ਨਾਲ ਬੰਨ੍ਹ ਕੇ ਲਿਜਾਣਾ ਹੈ? ਆ ਕਿੰਨੇ ਸੱਤ ਖਰਬਾਂ ਦੇ ਹਿਸਾਬ ਦੇ ਨਾਲ ਜਿਹੜਾ ਅਨਾਜ ਤਿਆਰ, ਉਹ ਤੋਂ ਜਿਹੜਾ ਦੋ ਤਿੰਨ ਗੁਣਾ ਜ਼ਿਆਦਾ ਅਨਾਜ ਤਿਆਰ ਕੀਤਾ ਜਾਂਦਾ ਹੈ। ਪੰਜਾਬ ਦੇ ਵਿੱਚ ਚੌਲ ਜਿਹੜੇ ਨੇ ਰੁਲ ਰਹੇ ਨੇ, ਸਰਕਾਰਾਂ ਚੌਲ ਚੱਕ ਨਹੀਂ ਰਹੀਆਂ, ਤੇ ਉੱਥੇ ਭਾਈ ਤੁਸੀਂ ਦੇ ਲਓ, ਉੱਥੋਂ ਚ ਪੰਜਾਬ ਦੇ ਵਿੱਚੋਂ ਭੇਜ ਦਿਓ, ਕੋਈ ਪੁੰਨ ਦਾ ਕੰਮ ਕਰ ਲਓ ਜਾਂ ਕੁਝ ਕਰ ਲਓ, ਹਾਥੀਆਂ ਨੂੰ ਬਚਾ ਲਓ ਭਾਈ। ਜ਼ਿੰਬਾਬਵੇ ਨੇ ਨਾਮੀਬੀਆ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਹੈ। ਜ਼ਿੰਬਾਬਵੇ ਦੇ ਵਾਤਾਵਰਨ ਮੰਤਰੀ ਸਿਥੇਮਬਿਸੋ ਨਯੋਨੀ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਉਹਨਾਂ ਦੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਹਾਥੀ ਨੇ, ਜੰਗਲਾਂ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰਨ ਦੀ ਸਮਰੱਥਾ ਨਹੀਂ ਹੈ। ਹਾਥੀਆਂ ਦੀ ਜ਼ਿਆਦਾ ਆਬਾਦੀ ਸਰੋਤਾਂ ਦੀ ਕਮੀ ਅਤੇ ਮਨੁੱਖੀ ਜੰਗਲੀ ਜੀਵ ਸੰਘਰਸ਼ ਨੂੰ ਵਧਾ ਰਹੀ ਹੈ। ਇਸ ਦੇ ਮੱਦੇਨਜ਼ਰ ਜ਼ਿੰਬਾਬਵੇ ਦੀ ਜ਼ਿੰਬਾਬਵੇ ਵੀ ਨਾਮੀਬੀਆ ਵਾਂਗ ਹਾਥੀਆਂ ਦੀ ਗਿਣਤੀ ਕਰਨ ਤੇ ਪ੍ਰੋਟੀਨ ਦੀ ਘਾਟ ਵਾਲੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ 'ਚ ਉਹਨਾਂ ਦਾ ਮਾਂਸ ਵੰਡਣ ਦੀ ਯੋਜਨਾ ਦੇ ਉੱਤੇ ਕਹਿੰਦੇ ਕੰਮ ਕਰ ਰਹੇ ਨੇ ਤੇ ਕਰੇਗਾ। ਜੀ ਦੋਸਤੋ, ਇਹ ਨੇ ਜੀ ਹਾਲਾਤ। ਇੱਕ ਪਾਸੇ ਅਨਾਜ ਰੁਲ ਰਿਹਾ ਤੇ ਦੂਜੇ ਪਾਸੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ, ਖਾਣ ਨੂੰ ਦਾਣਾ ਨਹੀਂ ਹੈ ਤੇ ਤਰਸ ਰਹੇ ਨੇ।